ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਵੱਡੀ ਤੇ ਅਹਿਮ ਖਬਰ america ਦੇ new york ਤੋਂ ਸਾਹਮਣੇ ਆ ਰਹੀ ਹੈ। america ਦੇ new york ਦੇ ਵਿੱਚ ਇੱਕ helicopter ਹਾਦਸੇ ਦਾ ਸ਼ਿਕਾਰ ਹੋਇਆ। ਹਾਦਸਾ ਕਾਫੀ ਭਿਆਨਕ ਸੀਗਾ ਤੇ helicopter ਉੱਡਦਾ ਉੱਡਦਾ ਹਡਸਨ ਨਦੀ ਦੇ ਵਿੱਚ ਡਿੱਗ ਪੈਂਦਾ ਹੈ, ਪਰ ਇੱਥੇ 6 ਲੋਕਾਂ ਦੀ ਜਾਨ ਚਲੀ ਜਾਂਦੀ ਹੈ, ਜਿਹਦੇ ਵਿੱਚ 3 ਬਾਲਗ ਤੇ 3 ਜਿਹੜੇ ਬੱਚੇ ਦੱਸੇ ਜਾ ਰਹੇ ਨੇ। ਟੂਰਿਸਟ ਪਲੇਸ ਹੈ, ਹਡਸਨ ਨਦੀ ਦੇ ਕਿਨਾਰੇ ਲੋਕ ਘੁੰਮਣ ਫਿਰਨ ਵਾਸਤੇ ਆਉਂਦੇ ਨੇ। ਖਾਸ ਕਰ ਜਿਹੜਾ ਮੈਨਹਟਨ ਏਰੀਆ ਹੈ, ਉਹ ਵੀ ਜਿਹੜੇ ਪਰਯਟਕ ਨੇ, ਸੈਲਾਨੀ ਨੇ, ਉਹਨਾਂ ਵਾਸਤੇ ਕਾਫੀ ਹਰਮਨ ਪਿਆਰਾ ਹੈ। ਤੇ ਇਹ ਇੱਕ ਤਰ੍ਹਾਂ ਦਾ ਟੂਰਿਸਟ helicopter ਸੀਗਾ ਜਿਹੜਾ ਲੋਕਾਂ ਨੂੰ ਘੁਮਾਉਣ ਵਾਸਤੇ ਰੱਖਿਆ ਗਿਆ ਸੀਗਾ, ਕਿਉਂਕਿ ਲੋਕ ਜਾਂਦੇ ਨੇ ਤਾਂ ਇੱਕ ਉੱਪਰੀ ਹਵਾ ਦੇ ਵਿੱਚੋਂ ਵੀ ਨਜ਼ਾਰਾ ਤੱਕਣਾ ਹੁੰਦਾ ਹੈ ਪੂਰੇ ਸ਼ਹਿਰ ਦਾ। ਪਰ ਇਸ ਪਰਿਵਾਰ ਨੂੰ ਸ਼ਾਇਦ ਇਹ ਨਹੀਂ ਪਤਾ ਸੀਗਾ ਕਿ ਉਹਨਾਂ ਦੇ ਨਾਲ ਹਾਦਸਾ ਵਾਪਰ ਜਾਏਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਕਿੰਨਾ ਖੁਸ਼ ਸੀਗਾ, ਕਿਉਂਕਿ ਹਰ ਕੋਈ ਜਦੋਂ ਘੁੰਮਣ ਫਿਰਨ ਵਾਸਤੇ ਆਉਂਦਾ ਹੈ ਤਾਂ ਉਦੋਂ ਉਹਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਹੁਲਾਰੇ ਹੁੰਦੇ ਨੇ, ਕਈ ਤਰ੍ਹਾਂ ਦੇ ਉਲਾਰ ਹੁੰਦੇ ਨੇ, ਪਰ ਇਸ ਪਰਿਵਾਰ ਦੇ ਲਈ ਇਹ ਜਿਹੜੀ ਯਾਤਰਾ ਆਖਰੀ ਹੀ ਰਹਿ ਗਈ। ਸਪੈਨਿਸ਼ ਪਰਿਵਾਰ ਸੀਗਾ, ਇਹਦੇ ਵਿੱਚ 3 ਬੱਚੇ ਸੀਗੇ, 2 ਬਾਲਗ ਸੀਗੇ ਤੇ ਇੱਕ helicopter ਦਾ ਜਿਹੜਾ ਚਾਲਕ ਸੀ ਉਹਦੀ ਵੀ ਜਾਨ ਚਲੀ ਗਈ ਹੈ। ਹਾਦਸਾ ਕਾਫੀ ਭਿਆਨਕ ਸੀਗਾ। ਡੋਨਾਲਡ trump america ਦੇ ਰਾਸ਼ਟਰਪਤੀ ਨੇ, ਉਹਨਾਂ ਨੇ ਵੀ ਆਪਣੇ social ਮੀਡੀਆ ਅਕਾਊਂਟ ਦੇ ਉੱਤੇ ਇਸ ਦੇ ਉੱਤੇ ਦੁੱਖ ਦਾ ਪ੍ਰਗਟਾਵਾ ਕੀਤਾ। ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ, ਡੂੰਘਾਈ ਦੇ ਨਾਲ ਜਾਂਚ ਕੀਤੀ ਜਾਵੇਗੀ। ਦੱਸ ਦਈਏ ਕਿ ਕੁਝ ਜਿਹੜੇ ਸੋਰਸ ਨੇ ਜਾਂ ਫਿਰ ਪੁਰਾਣਾ ਜੇਕਰ ਥੋੜ੍ਹਾ ਜਿਹਾ ਇਤਿਹਾਸ ਦੇਖੀਏ ਤਾਂ ਉਹਦੇ ਮੁਤਾਬਕ 48 ਸਾਲਾਂ ਦੇ ਬਾਅਦ ਅਜਿਹਾ ਭਿਆਨਕ ਹਾਦਸਾ ਵਾਪਰਿਆ ਹੈ। 1977 ਦੇ ਵਿੱਚ ਵੀ ਅਜਿਹਾ ਹੀ ਹਾਦਸਾ ਵਾਪਰਿਆ ਸੀਗਾ, ਜਦੋਂ 4 ਲੋਕਾਂ ਦੀ ਜਾਨ ਚਲੀ ਗਈ ਸੀਗੀ ਤੇ ਕਈ ਜ਼ਖਮੀ ਹੋਏ ਸੀਗੇ। helicopter ਦੇ ਗੇਅਰ ਜਿਹੜਾ ਲੀਵਰ ਹੁੰਦਾ ਉਹਦੇ ਵਿੱਚ ਥੋੜ੍ਹੀ ਬਹੁਤੀ ਦਿੱਕਤ ਆਈ ਸੀ, ਜਿਸ ਤੋਂ ਬਾਅਦ ਦੇ ਵਿੱਚ ਉਹ ਹਾਦਸਾ ਵਾਪਰ ਗਿਆ ਸੀ, ਜਿਹਦੇ ਵਿੱਚ ਇੱਕ ਫਿਲਮ ਨਿਰਦੇਸ਼ਕ ਦੀ ਜਾਨ ਵੀ ਚਲੀ ਗਈ ਸੀਗੀ। ਤੇ ਉਦੋਂ ਤੋਂ ਬਾਅਦ ਇਸ ਨੂੰ ਕਾਫੀ ਭਿਆਨਕ ਹਾਦਸਾ ਮੰਨਿਆ ਜਾ ਰਿਹਾ ਹੈ। ਦੱਸ ਦਈਏ ਕਿ ਜਿਹੜਾ ਇਹ ਟੂਰਿਸਟ ਪਲੇਸ ਹੈ, ਹਡਸਨ ਨਦੀ ਹੈ, Hudson River ਹੈ, ਇਹਦੇ ਵਿੱਚ ਹੀ ਸਟੈਚੂ ਆਫ ਲਿਬਰਟੀ ਵੀ ਬਣਿਆ ਹੋਇਆ, ਜਿਹਨੂੰ ਦੇਖਣ ਵਾਸਤੇ ਲੋਕ ਦੂਰੋਂ ਦੂਰੋਂ ਆਉਂਦੇ ਨੇ। ਤਾਂ ਇੱਕ ਟਾਪੂਨੁਮਾ ਜਗ੍ਹਾ ਦੇ ਉੱਤੇ ਜਿਹੜਾ ਇਹ ਸਟੈਚੂ ਆਫ ਲਿਬਰਟੀ ਵੀ ਬਣਿਆ ਹੋਇਆ, ਪਰ ਇਹ ਕਾਫੀ ਡੂੰਘਾ ਦਰਿਆ ਮੰਨਿਆ ਜਾਂਦਾ ਹੈ ਜਿਹਦੇ ਵਿੱਚ ਇਹ ਹਾਦਸਾ ਵਾਪਰਿਆ ਹੈ। helicopter ਸੀਗਾ ਬੈਲ 206, ਇਹ ਉਡਾਨ ਭਰਦਾ ਹੈ ਮੈਨਹਟਨ ਦੇ ਹੈਲੀਪੋਰਟ ਤੋਂ, new york ਦੇ ਡਾਊਨਟਾਊਨ ਤੋਂ, ਕਿਉਂਕਿ ਜਿਹੜਾ ਮੈਨਹਟਨ ਹੈ ਇਹ ਕਾਫੀ ਚਰਚਿਤ ਏਰੀਆ ਹੈ। ਲੋਕ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਇੱਥੇ ਘੁੰਮਣ ਫਿਰਨ ਵਾਸਤੇ ਆਉਂਦੇ ਨੇ, ਵੱਖ-ਵੱਖ ਦੇਸ਼ਾਂ ਤੋਂ ਆਉਂਦੇ ਨੇ। ਤਾਂ ਇੱਥੇ helicopter ਦੇ ਵਿੱਚ ਵੀ ਸੁਵਿਧਾ ਹੈ ਕਿ ਤੁਹਾਨੂੰ ਪੂਰਾ ਸ਼ਹਿਰ ਦਿਖਾਇਆ ਜਾਵੇ, ਦਰਿਆ ਦੇ ਉੱਪਰ ਦਾ ਗੇੜਾ ਲਵਾਇਆ ਜਾਵੇ। ਪਰ ਇਹ ਹਾਦਸਾ ਵਾਪਰ ਗਿਆ ਜਿਹਦੇ ਵਿੱਚ 6 ਲੋਕਾਂ ਦੀ ਜਾਨ ਚਲੀ ਗਈ ਹੈ। ਫਿਲਹਾਲ america ਸਰਕਾਰ ਹੁਣ ਇਸ ਹਾਦਸੇ ਦੇ ਕਾਰਨਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਡੋਨਾਲਡ trump ਉਹਨਾਂ ਨੇ ਵੀ ਕਹਿ ਦਿੱਤਾ ਹੈ ਕਿ ਕਿਉਂ, ਕਿਵੇਂ ਤੇ ਕਿੰਨਾ ਹਾਲਾਤਾਂ ਦੇ ਵਿੱਚ ਇਹ ਹਾਦਸਾ ਵਾਪਰਿਆ, ਅਸੀਂ ਜਲਦ ਹੀ ਇਹਦੀ ਜਾਂਚ ਕਰਾਂਗੇ ਤੇ ਤਹਿ ਤੱਕ ਜਾਵਾਂਗੇ। ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, america ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।